ਸਤਿ ਸ਼੍ਰੀ ਅਕਾਲ ਦੋਸਤੋ, ਸੰਸਦ ਦੇ ਵਿੱਚ ਜੋ ਬਜਟ ਸੈਸ਼ਨ ਚੱਲ ਰਿਹਾ ਹੈ, ਉਸ ਦੇ ਵਿੱਚ ਸਪੀਕਰ ਸਾਹਿਬ ਵੱਲੋਂ ਇੱਕ ਵੱਡੀ ਜਿਹੜੀ ਕਾਰਵਾਈ ਕਰਦਿਆਂ ਹੋਇਆਂ ਸਖਤ ਐਕਸ਼ਨ ਜਿਹੜਾ ਉਹ ਲਿਆ ਗਿਆ ਵਿਰੋਧੀ ਪਾਰਟੀ ਦੇ ਖਿਲਾਫ। ਦੱਸਿਆ ਜਾ ਰਿਹਾ ਹੈ, ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਅੱਜ ਲੋਕ ਸਭਾ ਦੀ ਜਦੋਂ ਕਾਰਵਾਈ ਸ਼ੁਰੂ ਹੋਈ ਹੈ ਤਾਂ ਕਾਂਗਰਸੀ ਜਿਹੜੇ MP ਨੇ, ਉਹਨਾਂ ਨੇ ਸੰਸਦ ਦੇ ਵਿੱਚ ਜਿਹੜੀ ਨਾਅਰੇਬਾਜ਼ੀ ਸ਼ੁਰੂ ਕੀਤੀ ਸੀ, ਜਿਸ ਨੂੰ ਲੈ ਕੇ ਸਪੀਕਰ ਵੱਲੋਂ ਸਖਤ ਜਿਹੜਾ ਐਕਸ਼ਨ ਉਹ ਲੈਣਾ ਪਿਆ ਤੇ ਪੰਜਾਬ ਦੇ MP ਦੇ ਸਮੇਤ ਕੁਝ ਹੋਰ ਜਿਹੜੇ ਕਾਂਗਰਸ ਪਾਰਟੀ ਦੇ MP ਸੀ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ। ਅੱਜ ਲੋਕ ਸਭਾ ਦੀ ਕਾਰਵਾਈ ਸ਼ੁਰੂ ਹੁੰਦਿਆਂ ਹੀ ਸਦਨ 'ਚ ਬਹਿਸਬਾਜ਼ੀ ਹੋਈ, ਜਿਸ ਕਾਰਨ ਕਾਰਵਾਈ ਨੂੰ ਕਈ ਵਾਰ ਜਿਹੜਾ ਉਹ ਮੁਲਤਵੀ ਕਰਨਾ ਪਿਆ। ਅਸਲ ਵਿੱਚ ਮਾਹੌਲ ਉਸ ਸਮੇਂ ਦੁਬਾਰਾ ਗਰਮਾ ਗਿਆ ਜਦੋਂ ਰਾਹੁਲ ਗਾਂਧੀ ਨੇ ਇੱਕ ਵਾਰ ਫਿਰ ਤੋਂ ਸਾਬਕਾ ਜਨਰਲ ਐਮ.ਐਮ. ਨਰਵਣੇ ਦੀ ਅਣਪ੍ਰਕਾਸ਼ਿਤ ਕਿਤਾਬ ਬਾਰੇ ਬੋਲਣਾ ਸ਼ੁਰੂ ਕੀਤਾ। ਉਹਨਾਂ ਨੂੰ ਕੱਲ੍ਹ ਵਾਂਗ ਇੱਕ ਵਾਰ ਫਿਰ ਤੋਂ ਸਪੀਕਰ ਵੱਲੋਂ ਅਜਿਹਾ ਕਰਨ ਤੋਂ ਰੋਕਿਆ ਗਿਆ, ਕਿਉਂਕਿ ਨਿਯਮਾਂ ਅਨੁਸਾਰ ਲੋਕ ਸਭਾ 'ਚ ਬਿਨਾਂ ਕਿਸੇ ਅਣਪ੍ਰਕਾਸ਼ਿਤ ਜਾਂ ਅਨਵੈਰੀਫਾਈਡ ਸੋਰਸ ਨੂੰ ਆਧਾਰ ਬਣਾ ਕੇ ਇੱਥੇ ਕੋਈ ਵੀ ਮੁੱਦਾ ਜਿਹੜਾ ਉਹ ਨਹੀਂ ਉਠਾਇਆ ਜਾ ਸਕਦਾ। ਰਾਹੁਲ ਗਾਂਧੀ ਵੱਲੋਂ ਜੋ ਮੁੱਦਾ ਉਠਾਇਆ ਗਿਆ ਹੈ, ਜਿਸ ਕਿਤਾਬ ਨੂੰ ਲੈ ਕੇ, ਅਜੇ ਤੱਕ ਉਹ ਪ੍ਰਕਾਸ਼ਿਤ ਨਹੀਂ ਹੋਈ ਹੈ, ਤਾਂ ਸੰਵਿਧਾਨ ਦੇ ਵਿੱਚ ਜਾਂ ਸਦਨ ਦੇ ਵਿੱਚ ਜਿਹੜਾ ਅਜੇ ਤੱਕ ਮੁੱਦਾ ਬਣਿਆ ਹੀ ਨਹੀਂ, ਭਾਵ ਕਿ ਉਹ ਕਿਤਾਬ ਅਜੇ ਛਪ ਕੇ ਆਈ ਨਹੀਂ ਹੈ, ਉਹ ਅਣਪ੍ਰਕਾਸ਼ਿਤ ਹੈ, ਅਨਵੈਰੀਫਾਈਡ ਸੋਰਸ ਹੈ, ਉਸ ਨੂੰ ਆਧਾਰ ਬਣਾ ਕੇ ਇਸ ਤਰ੍ਹਾਂ ਜਿਹੜੀ ਹੰਗਾਮੇਬਾਜ਼ੀ ਸੀ ਉਹ ਨਹੀਂ ਕੀਤੀ ਜਾ ਸਕਦੀ ਸੀ। ਇਸ ਵਾਰ ਜਦੋਂ ਰਾਹੁਲ ਗਾਂਧੀ ਨੂੰ ਸਪੀਕਰ ਕ੍ਰਿਸ਼ਨਾ ਪ੍ਰਸਾਦ ਤਨੇਟੀ ਨੇ ਰੋਕਿਆ ਤਾਂ ਰਾਹੁਲ ਦੇ ਸਮਰਥਕਾਂ ਵੱਲੋਂ ਤਿੱਖੀ ਬਹਿਸਬਾਜ਼ੀ ਜਿਹੜੀ ਕੀਤੀ ਗਈ ਅਤੇ ਮਾਹੌਲ ਇੰਨਾ ਗਰਮਾ ਗਿਆ ਕਿ ਕੁਝ ਸੰਸਦ ਮੈਂਬਰਾਂ ਨੇ ਸਪੀਕਰ ਵੱਲ ਪੇਪਰ ਵਗਾਹ ਕੇ ਮਾਰ ਦਿੱਤੇ, ਜਿਸ ਮਗਰੋਂ ਕਾਰਵਾਈ ਨੂੰ ਦੁਬਾਰਾ ਮੁਲਤਵੀ ਕਰਨਾ ਪਿਆ। ਜਿਸ ਵੇਲੇ ਰਾਹੁਲ ਗਾਂਧੀ ਬੋਲ ਰਹੇ ਸਨ ਤਾਂ ਸਪੀਕਰ ਨੇ ਉਹਨਾਂ ਨੂੰ ਬੋਲਣ ਤੋਂ ਜਿਹੜਾ ਮਨ੍ਹਾ ਕੀਤਾ, ਪਰ ਜਿਹੜੇ ਰਾਹੁਲ ਗਾਂਧੀ ਦੇ ਸਮਰਥਕ ਭਾਵ ਕਾਂਗਰਸੀ MP ਨੇ ਜਾਂ ਜਿਹੜੇ ਉਹਨਾਂ ਦੇ ਗਰੁੱਪ ਦੇ ਵਿੱਚ ਨੇ, ਜਿਹੜਾ ਐਨਡੀਏ ਦੇ ਖਿਲਾਫ ਇੰਡੀਆ ਗਰੁੱਪ ਬਣਾਇਆ ਗਿਆ ਸੀ, ਕਹਿਣ ਦਾ ਭਾਵ ਕਿ ਜਦੋਂ ਉਹਨਾਂ ਸਾਰਿਆਂ ਨੇ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ ਤਾਂ ਆਪਣੇ ਜਿਹੜੇ ਪੇਪਰ ਸੀ ਉਹ ਵੀ ਸਪੀਕਰ ਵੱਲ ਜਿਹੜੇ ਸੀ ਉਹ ਵਗਾਹ ਕੇ ਮਾਰੇ, ਤਾਂ ਜਿਹੜੀ ਕਾਰਵਾਈ ਸੀ ਉਹ ਪਹਿਲਾਂ ਵੀ ਕਾਫੀ ਵਾਰ ਮੁਲਤਵੀ ਕਰਨੀ ਪਈ। ਇਸ ਹੰਗਾਮੇ ਤੋਂ ਬਾਅਦ ਵੀ ਸਪੀਕਰ ਵੱਲੋਂ ਜਿਹੜੀ ਸੀ ਉਹ ਕਾਰਵਾਈ ਮੁਲਤਵੀ ਕਰ ਦਿੱਤੀ ਗਈ। ਸੰਸਦ 'ਚ ਹੋਈ ਇਸ ਘਟਨਾ ਮਗਰੋਂ ਭਾਜਪਾ ਸਾਂਸਦ ਤੇ ਕੈਬਨਿਟ ਮੰਤਰੀ ਕਿਰਨ ਰਿਜੀਜੂ ਨੇ ਇਹਨਾਂ ਮੈਂਬਰਾਂ ਨੂੰ ਸਸਪੈਂਡ ਕਰਨ ਦੀ ਜਿਹੜੀ ਮੰਗ ਕੀਤੀ ਸੀ, ਜਿਸ ਤੋਂ ਬਾਅਦ ਸਪੀਕਰ ਨੇ ਕਾਂਗਰਸੀ ਸੰਸਦ ਮੈਂਬਰ ਗੁਰਜੀਤ ਸਿੰਘ ਔਜਲਾ, ਅਮਰਿੰਦਰ ਸਿੰਘ ਰਾਜਾ ਵੜਿੰਗ, ਡੀਨ ਕੁਰੀਆਕੋਸ, ਕਿਰਨ ਕੁਮਾਰ ਰੈਡੀ, ਵੈਂਕਟ ਰਮਨ, ਮਨੀਕਮ ਕਿਸ਼ੋਰ, ਪ੍ਰਸ਼ਾਂਤ ਪਡੋਲੇ ਅਤੇ ਹਿਬੀ ਈਡਨ ਨੂੰ ਸੰਸਦ ਦੇ ਬਾਕੀ ਸੈਸ਼ਨ ਦੇ ਲਈ ਜਿਹੜਾ ਸਸਪੈਂਡ ਕਰ ਦਿੱਤਾ ਹੈ। ਧੰਨਵਾਦ।